ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। Rajvir Jawanda, ਜਿਹੜੇ ਕਿ ਅੱਜ ਸਾਡੇ ਦਰਮਿਆਨ ਨਹੀਂ ਹੈਗੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਹੈਗੀ ਹੈ, ਉਹਨਾਂ ਦੀ ਜਿਹੜੀ ਮੌਤ ਸੀਗੀ ਉਹ ਐਕਸੀਡੈਂਟ ਦੇ ਨਾਲ ਹੀ ਹੋਈ ਜਾਂ ਫਿਰ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀਗੀ? ਇਹਨਾਂ ਚੀਜ਼ਾਂ ਦੇ ਬਾਰੇ ਮਾਲੂਮਾਤ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda, ਯਾਨੀ Rajvir Jawanda ਦੇ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਹੇ ਆ। ਕਿਸੇ ਨੇ ਨਹੀਂ ਸੋਚਿਆ ਸੀ ਕਿ ਜਿਹੜੇ ਜਿਗਰੀ ਯਾਰ ਔਰ ਉਹਦੇ ਦੋਸਤ, ਕਹਿੰਦੇ ਜੀ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ, ਇਹਦੇ ਵਿੱਚ ਗਦਾਰੀ ਕਹੀਏ ਜਾਂ ਕੋਈ ਮਾਮਲਾ ਹੋਰ ਕਹਿ ਸਕਦੇ ਆ। ਯਾਨੀ ਉਹਦੇ ਨਾਲ ਪੰਜ ਬੰਦੇ ਹੋਰ ਮੌਜੂਦ ਸੀ, Rajvir Jawanda ਦੇ ਸਮੇਤ ਕਹਿੰਦੇ ਜੀ ਪੰਜ ਛੇ ਜਣੇ ਮੌਜੂਦ ਸੀ। ਜਦੋਂ ਮੋਟਰਸਾਈਕਲ ਲੈ ਕੇ ਨਿਕਲਦੇ ਨੇ ਔਰ ਉਹਨਾਂ ਦੀ ਇੱਕ ਵੀਡੀਓ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਜਿਹੜੀ ਕਿ ਬਿਲਕੁਲ ਅਹਿਮ ਸਵਾਲ ਉੱਠਦੇ ਨੇ ਔਰ ਦੂਜੇ ਪਾਸੇ ਸਬੂਤਾਂ ਦੇ ਆਧਾਰ ਤੇ ਬਹੁਤ ਵੱਡਾ ਮਾਮਲਾ ਖੜਾ ਹੋਣ ਜਾ ਰਿਹਾ, ਕਿਉਂਕਿ Rajvir Jawanda ਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ। ਅਕਸਰ ਜਿਹੜੀਆਂ ਮੇਰੀਆਂ ਵੀਡੀਓ ਪੈਂਦੀਆਂ ਨੇ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਐਦਾਂ ਕਿਵੇਂ ਹੋ ਸਕਦਾ, ਪਰ ਮੈਂ ਤੁਹਾਨੂੰ ਅੱਜ ਕੁਝ ਸਬੂਤ ਦਿਖਾਊਂਗਾ ਜਿਨ੍ਹਾਂ ਦੇ ਆਧਾਰ ਤੇ ਇਹ ਗੱਲ ਸਾਫ਼ ਹੋਣੀ ਹੈ ਕਿ ਭਾਈ Rajvir Jawanda ਦੇ ਨਾਲ ਦੀਪ ਸਿੱਧੂ ਵਰਗਾ ਇੱਕ ਹਾਦਸਾ ਵਾਪਰਿਆ, ਯਾਨੀ ਇਹਦੇ ਵਿੱਚ ਕਤਲ ਕਹੀਏ ਜਾਂ ਭਾਈ ਕੋਈ ਅਣਹੋਣੀ ਕਹੀਏ। ਯਾਨੀ ਅਣਹੋਣੀ ਤਾਂ ਇਸ ਤਰ੍ਹਾਂ ਕਹਿ ਸਕਦੇ ਜਿਵੇਂ ਕਿ Rajvir Jawanda ਦਾ ਐਕਸੀਡੈਂਟ ਕਹਿੰਦੇ ਜੀ ਢੱਠਿਆਂ ਦੇ ਵਿੱਚ ਵੱਜ ਕੇ ਹੋਇਆ, ਪਰ ਇਸ ਗੱਲ ਨੂੰ ਜਾਂ ਇਸ ਵੀਡੀਓ ਨੂੰ ਹੁਣ ਕਿਵੇਂ ਠੁਕਰਾਓਗੇ? ਯਾਨੀ ਇਹਦੇ ਵਿੱਚ ਖੁਲਾਸੇ ਹੋ ਰਹੇ ਨੇ ਉਹਨਾਂ ਗੱਲਾਂ ਦੇ ਕਿ ਵਿੱਚ ਇੱਕ ਗੱਡੀ ਦਾ ਵੀ ਤੁਹਾਡੇ ਸਾਹਮਣੇ ਜ਼ਿਕਰ ਹੋਇਆ ਤੇ ਗੱਡੀ ਦਾ ਐਕਸੀਡੈਂਟ ਹੋ ਚੁੱਕਿਆ ਸੀ। ਯਾਦ ਕਰੋ ਕਿ ਜਦੋਂ ਦੀਪ ਸਿੱਧੂ ਗੱਡੀ ਦੇ ਵਿੱਚ ਮਾਰਿਆ ਗਿਆ ਸੀ ਤਾਂ ਇਸੇ ਹੀ ਪ੍ਰਕਾਰ ਕਹਿੰਦੇ ਜੀ Rajvir Jawanda ਦੀ ਬਹੁਤੇ ਸਾਥੀਆਂ ਨੇ ਸੋਚਣਾ ਕਿ Rajvir Jawanda ਦੀ ਤਾਂ ਕੋਈ ਦੁਸ਼ਮਣੀ ਨਹੀਂ ਸੀ ਕਿਸੇ ਦੇ ਨਾਲ, ਇਹ ਵੀ ਗੱਲ ਸੱਚ ਹੈ, ਪਰ ਅੰਦਰ ਗਤੀ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿਸੇ ਦੇ ਸਾਹਮਣੇ ਨਹੀਂ ਆਉਂਦੀਆਂ। Rajvir Jawanda ਦੀ ਚੜ੍ਹਾਈ ਨੂੰ ਕਹਿ ਲਓ ਚਾਹੇ ਉਹਦੀ ਪ੍ਰਸ਼ੰਸਾ ਨੂੰ ਕਹਿ ਲਓ, ਯਾਨੀ ਇੱਕਦਮ ਪੰਜਾਬ ਦੇ ਅੰਦਰ ਫੈਲਦੀ ਜਾ ਰਹੀ ਸੀ। Rajvir Jawanda step by step ਮਸ਼ਹੂਰ ਹੁੰਦਾ ਜਾ ਰਿਹਾ ਸੀ। ਐਸ ਕਰਕੇ ਕਹਿੰਦੇ ਜੀ ਕੋਈ ਜਿਗਰੀ ਯਾਰ ਹੋਵੇ ਚਾਹੇ ਹੋਵੇ ਕੋਈ ਦੋਸਤ, ਸ਼ੱਕ ਤਾਂ ਕਰਨਾ ਬਣਦਾ, ਕਿਉਂਕਿ ਇਸ ਵੀਡੀਓ ਦੇ ਅੰਦਰ ਜੋ ਕੁਝ ਤੁਸੀਂ ਦੇਖੋਗੇ ਹੈਰਾਨ ਕਰ ਦੇਣ ਵਾਲਾ, ਕਿਉਂਕਿ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ Rajvir Jawanda ਕਿਸੇ ਦੋਸਤ ਦਾ ਸ਼ਿਕਾਰ ਹੋ ਗਿਆ ਜਾਂ ਕਿਸੇ ਹੋਰ ਅੰਦਰ ਗਤੀ ਬੰਦੇ ਨੇ ਚਾਲ ਚੱਲ ਦਿੱਤੀ ਹੈ। ਯਾਨੀ ਐਕਸੀਡੈਂਟ ਤਾਂ ਕਹਿੰਦੇ ਜੀ ਪਸ਼ੂਆਂ ਨਾਲ ਹੋਇਆ, ਪਰ ਉਹਦੇ ਵਿੱਚ ਇੱਕ ਗੱਡੀ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖੀ ਹੈ ਕਿ ਉਹ ਗੱਡੀ Rajvir Jawanda ਦੇ ਵਿੱਚ ਅੱਗੋਂ ਵੱਜਦੀ ਹੈ ਜਾਂ ਪਿੱਛੋਂ ਵੱਜਦੀ ਹੈ, ਇਹ ਵੀ ਕਿਸੇ ਨੂੰ ਨਹੀਂ ਪਤਾ ਲੱਗਿਆ। ਔਰ ਸਭ ਤੋਂ ਵੱਡਾ ਸਵਾਲ, Rajvir Jawanda ਦੇ ਸਮੇਤ ਜਿੰਨੇ ਵੀ ਸਾਥੀ ਸੀ ਉਹਨਾਂ ਦੇ ਭਾਈ ਸਾਰਿਆਂ ਦੇ ਹੈਲਮਟ ਦੇ ਉੱਤੇ ਕੈਮਰੇ ਲੱਗੇ ਹੋਏ ਸੀ ਪਰ ਜਦੋਂ ਰਾਜਵੀਰ ਨਿਕਲਦਾ, ਇੱਕ ਇੱਕ ਮੋਮੈਂਟ ਨੂੰ ਰਿਕਾਰਡ ਕਰਦਾ ਜਾਂਦਾ ਤੇ ਸ਼ੇਅਰ ਸੋਸ਼ਲ ਮੀਡੀਆ ਦੇ ਉੱਤੇ ਕਰਦਾ ਜਾਂਦਾ। ਇਹ ਪਲਾਂ ਦੇ ਵਿੱਚ ਕੋਈ ਵੀ ਵੀਡੀਓ ਰਿਕਾਰਡ ਨਹੀਂ ਕੀਤੀ ਗਈ ਔਰ ਸਾਰੇ ਬੰਦਿਆਂ ਦੇ ਜਿੰਨੇ ਵੀ ਇਹ ਦੋਸਤ ਸੀ, ਕਿਸੇ ਦਾ ਕੈਮਰਾ ਨਹੀਂ ਚਾਲੂ ਸੀ। ਤਾਂ ਇਹਦੇ ਵਿੱਚ ਕਹਿੰਦੇ ਜੀ ਦਾਲ ਦੇ ਵਿੱਚ ਕੁਝ ਕਾਲਾ, ਪਰ ਕੀ ਕਾਲਾ, ਸੁਣ ਲਓ ਜਰਾ ਧਿਆਨ ਦੇ ਨਾਲ, ਤੁਸੀਂ ਆਪਣੇ ਆਪ ਸਮਝੋਗੇ। ਉਸ ਤੋਂ ਬਾਅਦ ਇੱਕ ਐਸੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਤੁਹਾਨੂੰ ਵੀ ਹਿਲਾ ਕੇ ਰੱਖ ਦੇਣ ਵਾਲੀ ਹੈ। ਸੁਣੋ।
ਇਹ ਵੀ ਕਿਹਾ ਗਿਆ ਕਿ ਢੱਡਾ ਅੱਗੇ ਆ ਗਿਆ ਸੀਗਾ, ਕਿਸੇ ਕੈਂਟਰ 'ਚ ਵੱਜਾ, ਇਹ ਵੀ ਗੱਲਾਂ ਸਾਹਮਣੇ ਆਈਆਂ। ਇੱਕ ਸਵਾਲ ਤੁਹਾਡੇ ਵਿੱਚ ਜ਼ਿਹਨ 'ਚ ਆਉਂਦਾ ਹੋਊਗਾ, ਤੁਸੀਂ ਸੋਚਦੇ ਹੋਵੋਗੇ, ਉਹ ਸੇਮ ਸਵਾਲ ਮੇਰੇ ਦਿਮਾਗ 'ਚ ਕਈ ਵਾਰ ਆਉਂਦਾ ਆਉਂਦਾ ਕਈ ਵਾਰ ਇਹਦਾ ਅਕਸਰ ਦਿਮਾਗ 'ਚੋਂ ਘੁੰਮਦਾ ਕਿ ਇਹਦਾ ਜਵਾਬ ਕਿੱਥੋਂ ਮਿਲੂਗਾ। ਮੈਂ ਤੁਹਾਡੀ ਕਚਹਿਰੀ 'ਚੋਂ ਗੱਲ ਲੈ ਕੇ ਆਉਣ ਲੱਗਾ। ਫਿਰ ਜਦੋਂ ਕੋਈ ਮੋਟਰਸਾਈਕਲ ਰਾਈਡ ਕਰਦਾ ਨਾ, ਜਿਹੜਾ ਪਹਾੜਾਂ 'ਚ ਜਾਂਦੇ ਆ ਜਾਂ ਲੌਂਗ ਰੂਟ ਤੇ ਜਾਂਦੇ ਆ, ਵੱਡੇ ਵੱਡੇ ਮੋਟਰਸਾਈਕਲ ਲੈ ਕੇ ਜਾਂਦੇ ਆ, ਉਹਨਾਂ ਬਕਾਇਦਾ ਸਾਰੀ ਕਿੱਟ ਪਾਈ ਹੁੰਦੀ ਹੈ, ਸਿਰ ਤੇ ਹੈਲਮਟ ਪਾਇਆ ਹੁੰਦਾ, ਹੈਲਮਟ ਦੀ ਦਸਤਾਰ ਬੰਨੀ ਹੁੰਦੀ ਇਹਨਾਂ ਨੇ। ਉਹ ਵੀ ਇਹਨਾਂ ਦੇ ਖਾਸ ਚੀਜ਼ ਦਾ ਕੋਈ ਹੁੰਦੀ ਆ, ਉਹ ਸ਼ਾਇਦ ਤੁਸੀਂ ਨੋਟ ਕੀਤੀ ਹੋਊਗੀ। ਉਸ ਖਾਸ ਚੀਜ਼ ਕੀ ਹੁੰਦੀ ਆ ਕਿ ਇਹਨਾਂ ਹਰ ਇੱਕ ਦੇ ਰਾਈਡਰ ਦੇ ਮੱਥੇ ਤੇ ਕੈਮਰਾ ਲੱਗਿਆ ਹੁੰਦਾ। ਉਹ ਕੈਮਰਾ ਇਹ ਜਿਸ ਤਰ੍ਹਾਂ ਸੁਣਨ ਚ ਆ ਰਿਹਾ ਕਿ ਚਾਰ ਪੰਜ ਜਣੇ ਸੀ ਔਰ ਚਾਰ ਪੰਜ ਜਣੇ ਅਲੱਗ-ਅਲੱਗ ਮੋਟਰਸਾਈਕਲ ਤੇ ਸੀ। ਹੁਣ ਇੱਕ ਬੰਦੇ ਨੇ ਕੈਮਰਾ ਨਹੀਂ ਪਾਇਆ ਹੋਇਆ, ਦੂਜੇ ਨੇ ਨਹੀਂ ਲਾਇਆ, ਤਿੰਨਾਂ ਚਾਰ ਪੰਜ ਕਿਸੇ ਦੇ ਵੀ ਕੈਮਰੇ ਦੀ ਰਿਕਾਰਡਿੰਗ ਅਜੇ ਤੱਕ ਦੇਖੋ ਰਿਕਾਰਡਿੰਗ ਕਰ ਨਹੀਂ ਰਹੇ ਸੀ ਜਾਂ ਅਜੇ ਉਸ ਜੂਝ ਪਹੁੰਚੇ ਨਹੀਂ ਸੀ। ਕੀ ਕਾਰਨ, ਕੀ ਵਜ੍ਹਾ ਸੀ? ਕਿਉਂਕਿ ਰਾਜਵੀਰ ਜਵੰਦੇ ਦੀਆਂ ਬਹੁਤ ਵੀਡੀਓ ਆਪਾਂ ਦੇਖੀਆਂ, ਜਦੋਂ ਉਹ ਜਾਂਦੇ ਆ ਰਾਈਡ ਤੇ ਜਾਂਦੇ ਆ, ਮੋਟਰਸਾਈਕਲ ਤੇ ਲੈ ਕੇ ਜਾਂਦੇ ਆ ਪਹਾੜਾਂ ਵਿੱਚ ਕਿਸੇ ਵੀ ਏਰੀਏ ਜਾਂਦੇ ਆ, ਹੁਣ ਬਹੁਤ ਸਾਰੇ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੋਈਆਂ ਜਿਹੜੀਆਂ ਮੱਥੇ ਦੇ ਉੱਪਰ ਕੈਮਰਾ ਲੱਗਾ, ਕੈਮਰੇ ਦੀ ਰਿਕਾਰਡਿੰਗ ਹੁੰਦੀ ਹੈ, ਕੈਮਰਾ ਸਾਰੀ ਰਿਕਾਰਡਿੰਗ ਕਰਦਾ ਜਾਂਦਾ, ਜਿਹੜੇ ਪਾਸੇ ਮੋਟਰਸਾਈਕਲ ਜਾਂਦਾ ਉਹ ਕੈਮਰਾ ਸਾਰੀ ਉਹ ਚੀਜ਼ ਨੂੰ ਕੈਪਚਰ ਕਰਦਾ ਜਾਂਦਾ, ਸਾਰਾ ਉਹ ਵਿਊ ਜੋ ਕੁਝ ਵੀ ਹੁੰਦਾ। ਫਿਰ ਪਿਆਰੇ ਇੱਕ ਸਵਾਲ ਆ ਤੁਹਾਡੇ ਜ਼ਿਹਨ ਚ ਆਉਂਦਾ ਹੋਊਗਾ ਕਿ ਉਸ ਟਾਈਮ ਕੈਮਰਾ ਨਹੀਂ ਸੀ ਚੱਲਦਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਹੜੀ ਤੁਸੀਂ ਇਹ ਵੀਡੀਓ ਸੁਣੀ ਆ, ਇਹ ਇਕੱਲਾ ਮੈਂ ਨਹੀਂ ਤੇ ਜਾਂ ਇਹ ਭਰਾ ਨਹੀਂ, ਪੰਜਾਬ ਦੇ ਅੰਦਰ ਬਹੁਤ ਸਾਰੇ ਬੁੱਧੀਜੀਵੀ ਇਹ ਸਵਾਲ ਤਾਂ ਉਠਾ ਰਹੇ ਨੇ ਕਿ ਪੰਜ ਬੰਦਿਆਂ ਦੇ ਕੈਮਰਾ ਲੱਗਣ ਦੇ ਬਾਵਜੂਦ ਵੀ ਹੈਲਮਟ ਦੇ ਉੱਤੇ ਸਾਰਿਆਂ ਦੇ ਕੈਮਰੇ ਲੱਗੇ ਸੀ। ਇੱਕ ਇੱਕ ਪਲ ਦੀ ਮੋਮੈਂਟ ਰਾਜਵੀਰ ਜਵੰਦਾ ਉਹਦੇ ਸਾਥੀ ਕੈਦ ਕਰਦੇ ਜਾ ਰਹੇ ਸੀ, ਪਰ ਉਹਦੇ ਸਾਥੀਆਂ ਦੀ ਤਾਂ ਛੱਡੋ, ਰਾਜਵੀਰ ਜਵੰਦਾ ਜ਼ਰੂਰ ਕਰਦਾ ਜਾ ਰਿਹਾ ਸੀ ਔਰ YouTube ਦੇ ਉੱਤੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਯਾਨੀ ਉਹਨੇ ਸ਼ੇਅਰ ਕੀਤੀਆਂ ਆਪਣੇ ਬੰਨਿਓ ਸਾਰੀਆਂ ਵੀਡੀਓਜ਼। ਔਰ ਉਸ ਤੋਂ ਬਾਅਦ ਕਹਿੰਦੇ ਜੀ ਹੁਣ ਰਾਜਵੀਰ ਜਵੰਦਾ ਦਾ ਜਿਸ ਵਕਤ ਕਹਿੰਦੇ ਜੀ ਐਕਸੀਡੈਂਟ ਹੁੰਦਾ, ਬਿਲਕੁਲ ਉਸੇ ਹੀ ਟਾਈਮ, ਬਿਲਕੁਲ ਉਸੇ ਹੀ ਟਾਈਮ ਸਾਰੇ ਕੈਮਰੇ ਬੰਦ ਕਿਉਂ ਹੋ ਜਾਂਦੇ ਨੇ? ਬਹੁਤ ਵੱਡਾ ਸਵਾਲ। ਔਰ ਦੂਜੇ ਪਾਸੇ ਰਾਜਵੀਰ ਜਵੰਦਾ ਨੂੰ ਕਹਿੰਦੇ ਜੀ ਢੱਠਿਆਂ ਦੇ ਵਿੱਚ ਯਾਨੀ ਪਸ਼ੂਆਂ ਦੇ ਵਿੱਚ ਕਹਿੰਦੇ ਉਹਦਾ ਮੋਟਰਸਾਈਕਲ ਵੱਜ ਗਿਆ।
ਇਹ ਗੱਲ ਕੱਲੀ ਨਹੀਂ ਹੈ, ਛਾਣਬੀਣ ਹੋਣੀ ਹਲੇ ਬਾਕੀ ਹੈ, ਤੁਹਾਡੇ ਸਾਹਮਣੇ ਸੱਚ ਨਿਕਲ ਕੇ ਆਉਣਾ। ਮਾਨਸਾ ਦੇ ਇੱਕ ਵਕੀਲ ਨੇ ਵੀ ਮੁੱਦਾ ਚੱਕਿਆ, ਉਹ ਕਹਿੰਦੇ ਇਹਦੀ ਛਾਣਬੀਣ ਕਰਨੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਕਰਾਉਣੀ ਚਾਹੀਦੀ ਹੈ। ਕਿਤੇ ਰਾਜਵੀਰ ਜਵੰਦਾ ਦੇ ਨਾਲ ਦੀਪ ਸਿੱਧੂ ਵਾਲਾ ਹਾਦਸਾ ਤਾਂ ਨਹੀਂ ਵਾਪਰ ਗਿਆ? ਇਹ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਿਉਰੀਆਂ ਬਹੁਤ ਸਾਰੇ ਬੁੱਧੀਜੀਵੀ ਲੋਕਾਂ ਦੁਆਰਾ ਕੀਤੀਆਂ ਜਾ ਰਹੀਆਂ ਨੇ ਤੇ ਆ ਰਹੀਆਂ ਨੇ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਲੋਕ ਮੇਰੀ ਵੀਡੀਓ ਵੇਖ ਕੇ ਗੱਲ ਕਹਿੰਦੇ ਸੀ ਕਿ ਭਾਈ ਇਹ ਗੱਲ ਤਾਂ ਹੋ ਨਹੀਂ ਸਕਦੀ, ਕਿਉਂਕਿ ਮੈਂ ਸਵਾਲ ਉਠਾਏ ਸੀ ਸੂਟ ਦੇ ਉੱਤੇ। ਜਿਹੜਾ ਸੂਟ ਰਾਜਵੀਰ ਜਵੰਦਾ ਦੇ ਪਾਇਆ ਸੀ ਉਹਦੀ ਰੀੜ੍ਹ ਦੀ ਹੱਡੀ ਛੱਡੋ, ਇੱਕ ਕਤਰਾ ਕਤਰਾ ਪ੍ਰੋਟੈਕਸ਼ਨ ਦੇ ਵਿੱਚ ਯਾਨੀ ਪੂਰਾ ਕੈਦ ਸੀ। ਆਪਣੇ ਆਪ ਦੇ ਵਿੱਚ ਉਹ ਸ਼ੂਟ ਬੜਾ ਅਹਿਮੀਅਤ ਰੱਖਦਾ ਸੀ ਉਹਨੂੰ ਬਚਾਉਣ ਦੇ ਲਈ। ਫਿਰ ਬਹੁਤ ਸਾਰੇ ਭਾਰੀ ਪੈਸਾ ਲਾ ਕੇ ਵੀ ਉਹ ਸੂਟ ਨੇ ਰਾਜਵੀਰ ਜਵੰਦਾ ਦੀ ਹੈਲਪ ਨਹੀਂ ਕੀਤੀ, ਯਾਨੀ ਉਹਨੂੰ ਬਚਾਇਆ ਨਹੀਂ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਸਵਾਲ ਜ਼ਰੂਰ ਆਉਣੇ ਚਾਹੀਦੇ ਨੇ ਕਮੈਂਟਾਂ ਦੇ ਵਿੱਚ ਕਿ ਭਾਈ ਰਾਜਵੀਰ ਜਵੰਦਾ ਦੇ ਸ਼ੂਟ ਵਿੱਚ ਕਮੀ ਸੀ, ਹੈਲਮਟ ਦੇ ਵਿੱਚ ਸੀ, ਜਾਂ ਉਹਦੇ ਰੀੜ੍ਹ ਦੀ ਹੱਡੀ ਟੁੱਟੀ ਹੈ। ਦੇਖੋ, ਸ਼ੂਟ ਬਹੁਤ ਪੈਸਿਆਂ ਦਾ ਦੱਸਿਆ ਜਾ ਰਿਹਾ, ਕੋਈ ਮਾਮੂਲੀ ਸ਼ੂਟ ਨਹੀਂ ਸੀ। ਇੱਕ ਲੱਖ ਰੁਪਏ ਤੱਕ ਦਾ ਉਹ ਸਮਾਨ ਪਾਇਆ ਸੀ ਰਾਜਵੀਰ ਜਵੰਦੇ ਦੇ। ਇਹ ਵੀਡੀਓ ਤਿੰਨ ਦੇ ਵਿੱਚ ਮੈਂ ਗੱਲ ਕਹਿ ਚੁੱਕਿਆ। ਔਰ ਹੁਣ ਮੈਂ ਰਿਪੀਟ ਕਿਉਂ ਕੀਤੀ ਹੈ? ਕਿਉਂਕਿ ਸਾਡੇ ਪੰਜਾਬ ਦੇ ਕੁਝ ਲੋਕਾਂ ਨੇ ਇਹ ਸਵਾਲ ਕੀਤੇ, ਕਹਿੰਦੇ ਜੀ ਐਦਾਂ ਕਿਵੇਂ ਹੋ ਸਕਦਾ? ਪਰ ਭਾਈ ਹੋਣ ਨੂੰ ਕੁਝ ਵੀ ਹੋ ਸਕਦਾ। ਆ ਹੁਣ ਪੰਜਾਬ ਦੇ ਸਾਡੇ ਭੈਣ ਭਰਾ ਨੇ ਸਵਾਲ ਚੱਕ ਰਹੇ ਨੇ, ਕਹਿੰਦੇ ਜੀ ਰਾਜਵੀਰ ਜਵੰਦਾ ਦਾ ਕੈਮਰਾ ਹਰ ਵਕਤ ਚਾਲੂ ਸੀ, ਉਸ ਵਕਤ ਕਿਉਂ ਨਹੀਂ ਸੀ? ਇਸ ਗੱਲ ਦਾ ਤਾਂ ਉਸ ਬੰਦੇ ਨੂੰ ਬੜਾ ਸ਼ੌਕੀਨ ਸੀ ਵੀਡੀਓ ਬਣਾਉਣ ਦਾ, ਵਲੌਗਿੰਗ ਕਰਦਾ ਸੀ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਸਵਾਲ ਦੇਖਦੇ ਹਾਂ ਕਿ ਭਾਈ ਆਉਂਦੇ ਕੀ ਆ, ਅੱਗੇ ਦਾ ਮਾਮਲਾ ਤੁਹਾਡੇ ਸਾਹਮਣੇ ਧਰਦੇ ਰਵਾਂਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਰਾਜਵੀਰ ਜਵੰਦਾ ਜਿਹੜੇ ਕਿ ਇੱਕ ਵਲੌਗਰ ਵੀ ਸੀਗੇ, ਆਪਣੀ ਹਰ ਅਪਡੇਟ ਦੀ ਵੀਡੀਓ ਜਿਹੜੀ ਹੈ ਉਹ ਸਾਂਝੀ ਕਰਦੇ ਸੀਗੇ ਆਪਣੇ ਜਿਹੜੇ ਫੈਨਸ ਹੈਗੇ ਆ, ਆਪਣੇ ਜਿਹੜੇ ਚਾਹਣ ਵਾਲੇ ਆ ਉਹਨਾਂ ਦੇ ਨਾਲ। ਔਰ ਉਸ ਐਕਸੀਡੈਂਟ ਤੋਂ ਪਹਿਲੇ ਦੀ ਵੀ ਕੁਝ ਫੁਟੇਜ ਆਈਆਂ ਹੈਗੀਆਂ ਵਾ ਸਾਹਮਣੇ, ਜਿਹਦੇ ਵਿੱਚ ਉਹ ਹਰ ਚੀਜ਼ ਦੱਸਣ ਡਏ ਹੈਗੇ ਹੈ। ਮੈਂ ਵੀ ਉਹ ਵੀਡੀਓ ਵੇਖੀ ਹੈਗੀ ਹੈ ਜਿਹਦੇ ਵਿੱਚ ਉਹ ਦੱਸਣ ਡਏ ਆ ਜਦੋਂ ਉਹਨਾਂ ਨੇ ਆਪਣੇ ਜਰਨੀ ਦਾ ਆਗਾਜ਼ ਕੀਤਾ, ਆਪਣੀ ਮੋਟਰਸਾਈਕਲ ਨੂੰ ਵਿਖਾਇਆ, ਨਾਸ਼ਤਾ ਕਿੱਥੇ ਕੀਤਾ, ਕਿਹਨੇ ਕਿਹਨਾਂ ਪੁਆਇੰਟਸ 'ਤੇ ਜਾ ਕੇ ਰੁਕੇ, ਉਹਨਾਂ ਦੇ ਬਾਰੇ ਉਹਨਾਂ ਨੇ ਡਿਟੇਲ ਦੱਸੀ, ਹਰ ਚੀਜ਼ ਜਿਹੜੀ ਹੈ ਉਹ ਦੱਸਣ ਡਏ ਸੀਗੇ। ਲੇਕਿਨ ਹੁਣ ਸਵਾਲ ਜਿਹੜਾ ਖੜ੍ਹਾ ਹੋਣ ਡਿਆ ਹੈਗਾ ਵੈ ਇੱਕ ਵੱਡੀ ਮਾਤਰਾ ਦੇ ਵਿੱਚ ਕਿ ਹਰ ਚੀਜ਼ ਦੀ ਵੀਡੀਓ ਜਿਹੜੀ ਹੈ ਸਾਹਮਣੇ ਆਈ, ਪਰ ਜਿਸ ਟਾਈਮ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਹੈ ਉਸ ਟਾਈਮ ਦੀ ਕੋਈ ਵੀ ਫੁਟੇਜ ਸਾਹਮਣੇ ਨਹੀਂ ਆਈ ਹੈਗੀ। ਚਲੋ ਉਹਨਾਂ ਦਾ ਕੈਮਰਾ ਬੰਦ ਹੋ ਗਿਆ ਹੋਏਗਾ, ਪਰ ਜਿਹੜੇ ਨਾਲ ਸੀ ਉਹਨਾਂ ਦੇ ਸਾਥੀ, ਉਹ ਇਕੱਲੇ ਨਹੀਂ ਸੀ ਜਾਂਦੇ ਹੈਗੇ, ਉਹਨਾਂ ਦੇ ਨਾਲ ਇੱਕ ਟੀਮ ਹੁੰਦੀ ਸੀਗੀ ਪ੍ਰੋਪਰ।
ਜਿਹੜਾ ਵੈ ਉਹ ਇੰਸਟਰਕਸ਼ਨ ਨੂੰ ਫੋਲੋ ਕਰਦੇ ਸੀਗੇ ਤੇ ਫਿਰ ਹੀ ਆਪਣੀ ਜਰਨੀ ਵੱਲ ਵੱਧਦੇ ਸੀਗੇ। ਔਰ ਜਿਹੜੇ ਬਾਕੀ ਮੈਂਬਰਾਂ ਸੀ ਕਿ ਉਹਨਾਂ ਦੇ ਕੈਮਰੇ ਵੀ ਬੰਦ ਹੋ ਗਏ ਸੀਗੇ, ਕਿਉਂਕਿ ਸਿਰਫ ਇਹ ਦੱਸਿਆ ਜਾਣ ਡਿਆ ਹੈਗਾ ਵੈ ਕਿ ਝੋਟਿਆਂ ਦੇ ਨਾਲ ਉਹਨਾਂ ਦੀ ਟੱਕਰ ਹੋਈ। ਲੇਕਿਨ ਜਿਹੜੀ ਇੱਕ ਚੀਜ਼ ਹੋਰ ਸਾਹਮਣੇ ਆਉਣ ਡਈ ਹੈ, ਉਹ ਇਹ ਹੈ ਕਿ ਇੱਕ ਗੱਡੀ ਵੀ ਵਿੱਚ ਆਈ ਸੀਗੀ ਜਿਹਦੇ ਵਿੱਚ ਜਿਹਦੇ ਨਾਲ Rajvir Jawanda ਦੀ ਟੱਕਰ ਹੋਈ, ਕਿਉਂਕਿ ਉਹਨਾਂ ਨੇ ਜਿਹੜਾ ਸੂਟ ਪਾਇਆ ਸੀਗਾ ਉਹ ਪੂਰੀ ਸੇਫਟੀ ਵਾਲਾ ਉਹਨਾਂ ਦਾ ਸੂਟ ਸੀਗਾ। ਹਰ ਚੀਜ਼ ਜਿਹੜੀ ਹੈ, ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਉਹ ਜਿਹੜੀ ਹੈ ਹਰ ਚੀਜ਼ ਇੰਸਟਰਕਸ਼ਨ ਫੋਲੋ ਕਰਦੇ ਸੀਗੇ, ਆਪਣੀ ਹਿਫਾਜ਼ਤੀ ਲਿਹਾਜ਼ ਨਾਲ ਵੀ ਔਰ ਸਫ਼ਰ ਦੇ ਲਿਹਾਜ਼ ਦੇ ਨਾਲ ਵੀ ਹਰ ਚੀਜ਼ ਜਿਹੜੀ ਹੈ ਬੜੀ ਇਹਤਿਆਤ ਦੇ ਨਾਲ ਕਰਦੇ ਸੀਗੇ। ਫਿਰ ਏਡਾ ਵੱਡਾ ਹਾਦਸਾ ਕਿਸ ਤਰ੍ਹਾਂ ਵਾਪਰ ਗਿਆ, ਇਹ ਸਵਾਲ ਜਿਹੜਾ ਵਾ ਹਰ ਇੱਕ ਦੇ ਜ਼ਿਹਨਾਂ ਦੇ ਵਿੱਚ ਜ਼ਰੂਰ ਉੱਭਰਦਾ ਹੋਏਗਾ। ਔਰ ਜਿਹੜਾ ਕਿ ਹੁਣ ਇਹ ਇਸ ਚੀਜ਼ ਦੀ ਛਾਣਬੀਣ ਹੋਣੀ ਚਾਹੀਦੀ ਹੈ, ਉਹਨਾਂ ਦੇ ਇਸ ਰਾਜ਼ ਤੋਂ ਵੀ ਪਰਦੇ ਜਿਹੜੇ ਆ ਉੱਠਣੇ ਚਾਹੀਦੇ ਹੈਗੇ ਆ ਕਿ ਵਾਕਈ ਉਹਨਾਂ ਦੀ ਜਿਹੜੀ ਮੌਤ ਸੀਗੀ ਉਹ ਐਕਸੀਡੈਂਟ ਨਾਲ ਹੋਈ ਜਾਂ ਫਿਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਦੀ ਮੌਤ ਹੋਈ, ਕਿਉਂਕਿ ਪੰਜਾਬ ਦੇ ਵਿੱਚ ਉੱਭਰਦੇ ਹੋਏ ਉਹ ਸਿਤਾਰੇ ਸੀਗੇ, ਬੜੀ ਤੇਜ਼ੀ ਦੇ ਨਾਲ ਮਕਬੂਲੀਅਤ ਹਾਸਲ ਕਰਨ ਡਏ ਸੀਗੇ। ਔਰ ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲਣ ਡਿਆ ਹੈਗਾ ਵਾ, ਕੋਈ ਵੀ ਕਿਸੇ ਨੂੰ ਉੱਤੇ ਜਾਂਦਾ ਨਹੀਂ ਦੇਖਦਾ ਹੈਗਾ। ਯਕੀਨਨ ਕੋਈ ਨਾ ਕੋਈ ਐਸੇ ਹਰਬੇ ਕਰਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹਦੇ ਨਾਲ ਅਗਲੇ ਬੰਦੇ ਨੂੰ ਥੱਲੇ ਸੁੱਟਿਆ ਜਾ ਸਕੇ ਜਾਂ ਉਹਨੂੰ ਰਾਸਤੇ 'ਚੋਂ ਹਟਾਇਆ ਜਾ ਸਕੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।